ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਆਪਾਂ ਨੇ ਵੱਢ ਲਈ ਹੈ ਜੀ ਕਣਕ ਤੇ ਕਣਕ ਵੱਢੀ ਹੈ ਜੀ ਰਾਤ ਨੂੰ ਹਨੇਰੇ ਹੋਈ, ਤੇ ਰਾਤ ਹਨੇਰੇ ਹੋਈ ਮਸ਼ੀਨ ਲੱਗੀ ਹੋਈ ਸੀ। ਉਸ ਟਾਈਮ ਆਪਾਂ ਤੁਹਾਨੂੰ ਦਿਖਾ ਨਹੀਂ ਸਕੇ, ਵੀਡੀਓ ਨਹੀਂ ਬਣਾ ਸਕੇ ਕਿਉਂਕਿ ਸਾਫ਼ ਨਹੀਂ ਸੀ ਆਉਣੀ ਹੈ ਨਾ। ਤੇ ਹੁਣ ਆਪਾਂ ਨੇ ਘਰੇ ਇੱਕ ਲਿਆਣ ਕੇ ਟਰਾਲੀ ਖੜਾ ਲਈ ਸੀ, ਆਪਾਂ ਲੱਗੇ ਹੋਏ ਆ ਕਣਕ ਤਾਰਨ, ਅੱਧੀ ਆਪਾਂ ਨੇ ਤਾਰ ਲਈ ਤੇ ਉਹ ਅੰਦਰ ਲੱਗੇ ਹੋਏ ਆ ਆਪਾਂ ਸੁੱਟਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਤੇ ਪਰਮਾਤਮਾ ਦੀ ਕਿਰਪਾ ਨਾਲ, ਇੱਕ ਮਿੰਟ ਪੁੱਤ, ਪਰਮਾਤਮਾ ਦੀ ਕਿਰਪਾ ਨਾਲ ਆਪਣੀ। ਲੋ ਜੀ, ਆਪਾਂ ਆਏ ਪਏ ਆ ਖੇਤਾਂ ਵਿੱਚ ਕੱਖ ਵੱਢਣ ਵਾਸਤੇ। ਬਹੁਤ ਸੋਹਣਾ ਮੌਸਮ ਹੈ, ਪਿਆਰਾ ਪਿਆਰਾ ਮੌਸਮ ਹੋਇਆ ਪਿਆ। ਤੇ ਇੱਧਰ ਲਖਵਿੰਦਰ ਲੱਗੀ ਵੀ ਕੱਖ ਵੱਢਣ। ਸੰਧੂ ਸਾਹਿਬ, ਬਾਈ ਜੀ ਦੇਖਿਓ ਇੱਧਰ ਨੂੰ ਤੁਸੀਂ। ਉਹ ਪ੍ਰਧਾਨ ਜੀ, ਦੋ ਆਪਣੇ ਵਿਚਾਰ।
ਬਸ ਮੈਂ ਕਿਹਾ ਵੀ ਮੈਂ ਵੀ ਆਈ ਦੀ ਘੁੰਮਣ, ਮੈਂ ਕਿਹਾ ਮੈਂ ਵੀ ਕੱਖ ਵਢਵਾ ਦਿੰਨੀ ਆ ਥੋੜੇ ਜਿਹੇ।
ਉਧਰ ਬਾਜ ਲੱਗਿਆ ਪਿਆ ਜੀ ਕੱਖ ਵੱਢਣ, ਆਜੋ। ਆ ਸੰਧੂ ਸਾਹਿਬ ਲੱਗੇ ਪਏ, ਉਹ ਬਾਜ ਨੂੰ ਮਿਲ।
ਆਪਾਂ ਜਾ ਕੇ ਆਏ ਆ ਜੀ ਰੋਪੜ। ਆਪਾਂ ਤੋਂ ਜਾਣ ਲੱਗਿਆਂ ਤੋਂ ਜੀ ਵੀਡੀਓ ਨਹੀਂ ਬਣੀ, ਆਪਾਂ ਲੇਟ ਸੀ ਤੇ ਥੋੜੀ ਜਲਦੀ ਦੀ ਆਪਾਂ ਨੂੰ। ਤੇ ਹੁਣ ਆਪਾਂ ਆ ਗਏ ਆ ਘਰ ਤੇ ਆਪਾਂ ਨੇ ਕਰੀਏ ਥੋੜੀ ਜਿਹੀ ਸ਼ਾਪਿੰਗ ਰੋਪੜ ਜਾ ਕੇ। ਤੇ ਆਪਾਂ ਨੇ ਸਮਾਨ ਵਗੈਰਾ ਲਿਆਂਦਾ ਰੋਪੜ ਤੋਂ। ਤੇ ਰੋਪੜ ਆਪਾਂ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਜੀ ਆਪਾਂ ਗੱਡੀ ਖੜੀ ਸੀ ਕਾਫੀ ਦੂਰ ਤੇ ਅਸੀਂ ਭੁੱਲ ਗਏ ਆ ਫੋਨ ਗੱਡੀ ਦੇ ਵਿੱਚ। ਤੇ ਦਿਖਾਉਂਦੇ ਆ ਜੀ ਆਪਾਂ ਜਿਹੜਾ ਵੀ ਸਮਾਨ ਲੈ ਕੇ ਆਂਦਾ ਤੁਹਾਨੂੰ। ਤੇ ਅਗਰ ਅਸੀਂ ਨਾ ਫੋਨ ਭੁੱਲਦੇ ਤਾਂ ਬਹੁਤ ਵਧੀਆ ਹੋਣਾ ਸੀ। ਜਿਹੜਾ ਆਪਾਂ ਸਮਾਨ ਦੀ ਉੱਥੇ ਸ਼ਾਪਿੰਗ ਕੀਤੀ ਤੁਹਾਨੂੰ ਦਿਖਾਣਾ ਸੀ, ਜਿਹੜੀ ਆਪਾਂ ਸ਼ਾਪਿੰਗ ਕਰਕੇ। ਚਲੋ ਉਦੋਂ ਤਾਂ ਨਹੀਂ ਦਿਖਾ ਹੋਇਆ ਤੁਹਾਨੂੰ, ਤੇ ਚਲੋ ਹੁਣ ਆਪਾਂ ਘਰ ਆ ਗਏ, ਘਰ ਆ ਕੇ ਦਿਖਾਉਂਦੇ ਆ। ਤੇ ਰੋਪੜ ਇੱਕ ਮੈਨੂੰ ਮੇਰੇ ਸਿਸਟਰ ਵੀ ਮਿਲੇ ਸੀ, ਉਹਨਾਂ ਨੇ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਈ ਕਿ ਤੁਸੀਂ ਬਲੌਗ ਬਣਾਉਂਦੇ ਆ, ਤੇ ਮੈਨੂੰ ਮਿਲੇ। ਤੇ ਉਹੀ ਗੱਲ ਫੇਰ ਉਹੀ ਆ ਗਈ ਕਿ ਵੀ ਫੋਨ ਨਹੀਂ ਸੀ ਕੋਲ, ਫੋਨ ਕਰਕੇ ਹੀ ਆਪਾਂ ਵੀਡੀਓ ਨਹੀਂ ਬਣਾ ਸਕੇ ਹਨਾ, ਫੋਨ ਗੱਡੀ ਦੇ ਵਿੱਚ ਰਹਿਣ ਕਰਕੇ। ਤੇ ਚਲੋ
ਇੱਕ ਫੋਨ ਦੀ ਤੇਰੇ ਦੀ ਮੈਮਰੀ ਵੀ ਫੁੱਲ ਹੋਈ ਵੀ ਤੀ ਕੱਲ। ਆਪਾਂ ਜਿਹੜਾ ਉਹ ਕਣਕ ਤਾਰੀ ਉਸ ਟਾਈਮ ਉਹ ਵੀ ਨਹੀਂ ਤਾਂ ਹੋਇਆ।
ਹੂੰ ਤੇ ਜਿਹੜਾ ਆਪਾਂ ਦੇਖੋ ਸਮਾਨ ਵਗੈਰਾ ਲੈ ਕੇ ਆਏ ਹਾਂ। ਤੇ ਇੱਕ ਇੱਕ ਦਿਨ ਮਨਦੀਪ ਜਾ ਰਹੇ ਸੀ ਆਪਣਾ ਡੈਰੀ ਦੁੱਧ ਪਾਉਣ ਵਾਸਤੇ, ਜਾਂਦੇ ਜਾਂਦੇ ਤਾਂ ਨਾ ਢੱਕਣ ਖੁੱਲ ਕੇ ਆਪਣਾ
ਢੋਲੀ ਦਾ ਢੱਕਣ ਤੰਗ ਕਰ ਰਿਹਾ ਤਾਂ ਵੱਡੀ ਲੈ ਕੇ ਆਂਦੀ ਹੁਣ।
ਉਹਦੇ ਵਿੱਚ ਆ ਗਿਆ ਸੀ। ਟਾਇਰ ਦੇ ਵਿੱਚ ਆ ਗਿਆ, ਉਹ ਵਿੰਗਾ ਹੋਣ ਕਰਕੇ ਉਹ ਖੁੱਲੀ ਜਾ ਰਿਹਾ ਸੀ ਬਾਰ-ਬਾਰ, ਸਾਨੂੰ ਪ੍ਰੋਬਲਮ ਆ ਰਹੀ ਸੀ ਉਹਦੀ ਢੱਕਣ ਦੀ। ਫਿਰ ਅਸੀਂ ਹੁਣ ਇਹ ਡਰਾਮੀ ਵੀ ਨਵੀਂ ਲਿਆਂਦੀ ਹੈ।
ਢੋਲੀ ਵਗੈਰਾ ਨਵੀਂ ਖਰੀਦ ਕੇ ਲੈ ਕੇ ਆਏ ਆ ਤੇ ਬਾਕੀ ਹੋਰ ਸਮਾਨ ਸੀ ਘਰ ਦਾ ਤੇ ਸਾਰਾ ਕੁਝ ਲੈ ਕੇ ਆਏ ਆ ਆਪਾਂ।
ਆ ਬੋਤਲ ਚੱਕੀ ਯਾਰ ਬਾਜ ਵਾਲੀ, ਉਹ ਪਈ ਆ ਲੀਚੀ ਜੂਸ ਦੀ।
ਅੱਛਾ, ਇਹਦੇ ਵਿੱਚ ਹੈਗਾ।
ਹਾਂ, ਹੁਣ ਹੈ।
ਤੇ
ਚਲੋ ਜੀ।
ਮੌਸਮ ਚਲੋ ਠੀਕ ਹੈ, ਹੁਣ ਦੋ ਤਿੰਨ ਦਿਨ ਹੋ ਗਏ।
ਬਹੁਤ ਸੋਹਣਾ ਹੋਇਆ ਪਿੱਛੋਂ ਸ਼ਮ।
ਹਮ, ਤੇ ਮੌਸਮ ਚਲੋ ਸੋਹਣਾ ਹੈ, ਫਿਰ ਵੀ ਦੋ ਤਿੰਨ ਦਿਨ ਹੋ ਗਏ ਆ ਮੀਂਹ ਪੈਣੇ ਪਈ ਜਾਂਦਾ ਆਲੇ ਦਾਲੇ, ਮਾੜਾ ਮੋਟਾ ਛਿੜਕਾ ਇੱਥੇ ਵੀ ਹੋ ਲੈਂਦਾ, ਆਪਣੇ ਵੀ ਹੋ ਲੈਂਦਾ ਹੈ।
ਢੋਲੀ ਕਿੰਨੇ ਦੀ ਆ ਗਈ?
ਇਹ ਆ ਵੀ ਸੋਹਣੀ ਮਹਿੰਗੀ ਆ ਗਈ ਇਹ ਵੀ।
ਹੂੰ ਏਦਾਂ ਹੀ ਆ ਬਾਈ ਹੁਣ ਤਾਂ।
ਮਹਿੰਗਾਈ ਬਹੁਤ ਹੈ ਨਾ ਅੱਜ ਕੱਲ।
ਅੱਗ ਦੇ ਸਾਰੇ ਕਾਸੇ ਨੂੰ ਬੈਠ ਲਾ।
ਤੇ ਇੱਧਰ ਬੈਠਿਆ ਹੈ ਆਪਣਾ ਬਾਜ, ਤੁਹਾਨੂੰ ਬਾਜ ਨੂੰ ਮਿਲਦੇ ਆ। ਬਾਜ ਲੈ ਕੇ ਆਇਆ ਆਂਦਾ ਆਂਦਾ ਕਿੰਡਰ ਜੁਆਏ। ਬਾਜ ਲੱਗਿਆ ਹੋਇਆ ਮਸਤੀ ਕਰਨ। ਸਤਿ ਸ੍ਰੀ ਅਕਾਲ ਤਾਂ ਕਰ ਦੋ ਸਾਰਿਆਂ ਨੂੰ। ਚਲੋ ਕਰੋ ਸਤਿ ਸ੍ਰੀ ਅਕਾਲ।
ਕਾਕਾ ਜੀ, ਅਗਲੀ ਵੀਡੀਓ ਮਿਲਦੇ ਗਾਇਸ।
ਲਖਵਿੰਦਰ ਦੇ ਸ਼ੂਜ਼, ਚੱਪਲਾਂ,
ਮੇਰੇ ਮੇਰੇ
ਐਤਕੀ ਲਖਵਿੰਦਰ ਦੀ ਜੁੱਤੀ।
ਮੇਰੇ ਸ਼ੂਜ਼।
ਤੇਰੇ ਸ਼ੂਜ਼ ਨਹੀਂ ਹੈਗੇ ਇਹ, ਆਹ ਬੋਤਲਾਂ ਫਰਿੱਜ ਵਾਲੀਆਂ।
ਤੇ ਆਪਾਂ ਨੇ ਕੀਤੀ ਸ਼ਾਪਿੰਗ ਅੱਜ।
What is this, baby?
ਇਹ ਵੀ ਲਿਆਂਦੀ ਹੈ ਕੋਈ ਚੀਜ਼ ਹੈ ਇਹ ਵੀ।
ਕਿਹੜੀ ਚੀਜ਼ ਹੈ?
ਬਾਹਰ
ਆਹ ਬਰਫ ਵਾਲੇ ਉਹ ਆ ਫਰਿੱਜ
ਤੇ
ਮੇਰੇ ਵਾਸਤੇ।
ਬੰਦਾ।
ਤੋੜਨਾ ਨਹੀਂ ਬਾਜ, ਤੋੜਨਾ ਨਹੀਂ ਪੁੱਤ।
ਤੇਰੇ ਵਾਸਤੇ ਨਹੀਂ ਹੈਗੀ ਬਾਹਰ ਉਹ।
ਤੇ ਚਲੋ ਜੀ, ਫਿਰ ਕਰੀਏ ਰੈਸਟ ਜੀ, ਤਿੰਨ ਵੱਜ ਗਏ, ਮਿਲਦੇ ਆ ਫਿਰ ਹੁਣ ਤੁਹਾਨੂੰ ਸ਼ਾਮ।
ਮਿਲਦੇ ਆ ਜੀ ਸ਼ਾਮ ਨੂੰ।